ਸਭ ਤੋਂ ਪਹਿਲਾਂ ਮੈਂ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦਾ, ਐਡੀ ਵੱਡੀ ਗਿਣਤੀ ਤੁਸੀਂ ਪਹੁੰਚੇ ਹੋ ਤੇ ਖਿਮਾ ਦੇ ਜਾਚਕ ਹੈ ਕਿ ਸਾਡਾ ਪ੍ਰੋਗਰਾਮ ਥੋੜਾ ਲੇਟ ਹੋਇਆ ਕਿਉਂਕਿ ਪਰਿਵਾਰ ਦੇ ਵਿੱਚ ਵਾਧਾ ਹੋਇਆ ਅੱਜ। ਤੁਹਾਨੂੰ ਬੜੀ ਸਾਨੂੰ ਖੁਸ਼ੀ ਹੋ ਰਹੀ ਹੈ ਤੁਹਾਨੂੰ ਇਹ ਦੱਸ ਕੇ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਜੋਲੀ ਜੀ ਐਮਸੀ ਰਹੇ, ਡਿਪਟੀ ਮੇਅਰ ਰਹੇ ਅੰਮ੍ਰਿਤਸਰ ਤੋਂ, ਉਹ ਅੱਜ ਜੁਆਇਨ ਕੀਤੇ ਵੱਡੇ ਸਾਥੀਆਂ ਦੇ ਨਾਲ, ਵੱਡੇ ਕਾਫਲੇ ਦੇ ਨਾਲ। ਇਹਨਾਂ ਨੂੰ ਅਸੀਂ ਪਰਿਵਾਰ 'ਚ ਜੀ ਆਇਆਂ ਨੂੰ ਕਹਿੰਦੇ ਆ। ਤੇ ਉੱਥੋਂ ਬਾਅਦ ਸਾਡੇ 'ਚ ਅੱਜ ਸ਼ਾਮਲ ਹੋਏ ਸਰਦਾਰ ਜਸਬੀਰ ਸਿੰਘ ਜੀ ਜਹਾਂਗੀਰ, ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀਗੇ ਅਟਾਰੀ ਹਲਕੇ ਤੋਂ, ਉਹਨਾਂ ਨੂੰ ਉੱਥੋਂ ਤੇਈ ਹਜ਼ਾਰ ਵੋਟ ਪਈ ਸੀ। ਉਹ ਆਪਣੇ ਨਾਲ ਆਪਣੇ ਸਾਰੇ ਬਲਾਕ ਪ੍ਰਧਾਨ ਲੈ ਕੇ, ਕੋਈ ਮੌਜੂਦਾ ਸਰਪੰਚ, ਪਿੰਡਾਂ ਦੇ ਪੰਚ, ਵੱਡੀ ਗਿਣਤੀ ਦੇ ਵਿੱਚ ਅੱਜ ਕੋਈ ਸੌ ਦੇ ਕਰੀਬ ਸਾਡੇ ਅੱਜ ਸਾਥੀ ਸ਼ਾਮਲ ਹੋਏ ਹੈ। ਅੱਜ ਮਹਿਲਾਵਾਂ ਸ਼ਾਮਲ ਹੋਈਆਂ, ਪਰਿਵਾਰ ਦੇ ਵਿੱਚ ਵਾਧਾ ਹੋਇਆ। ਸਾਰਿਆਂ ਨੂੰ ਅਸੀਂ ਜੀ ਆਇਆਂ ਨੂੰ ਕਹਿੰਦੇ ਆ ਇਸ ਪਾਰਟੀ ਦੇ ਵਿੱਚ ਆਉਣ ਤੇ, ਤੇ ਵਧਾਈ ਦਿੰਦੇ ਆ ਸਮੁੱਚੀ ਲੀਡਰਸ਼ਿਪ ਨੂੰ ਲੋਕਲ, ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਸਾਰੀਆਂ ਜੁਆਇਨਿੰਗ ਸੰਭਵ ਹੋਈਆਂ। ਅਗਲੀ ਕਾਰਵਾਈ ਲਈ ਅਗਲੀ ਲਈ ਮੈਂ ਬੇਨਤੀ ਕਰੂੰਗਾ ਸੰਧੂ ਸਾਹਿਬ ਨੂੰ, ਉਹ ਸ਼ੁਰੂਆਤ ਕਰਨਗੇ।
ਸੰਧੂ ਸਾਹਿਬ, ਪਰਿਵਾਰ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਬੀਜੇਪੀ
ਜੋਲੀ ਜੀ ਧਿਆਨ ਨਾਲ ਕਿੰਨੀ ਪਾਰਟੀ ਮਜ਼ਬੂਤ ਹੋਏਗੀ?
ਕਿੰਨੀ ਪਾਰਟੀ ਮਜ਼ਬੂਤ ਹੋ ਗਈ ਜੋਲੀ ਜੀ?
ਦੇਖੋ, ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਤੇ ਸਭ ਤੋਂ ਮਜ਼ਬੂਤ ਪਾਰਟੀ, ਜਦੋਂ ਹੋਰ ਮਜ਼ਬੂਤ ਲੋਕ ਅੱਗੇ ਵੱਲ ਦੇਖਦੇ ਨੇ ਔਰ ਖਾਸ ਤੌਰ ਤੇ ਅੰਮ੍ਰਿਤਸਰ ਦੇ ਲੋਕ ਇੱਥੋਂ ਦੀ ਡਿਵੈਲਪਮੈਂਟ ਵੱਲ ਤੇ ਜੋ ਭਾਰਤ 'ਚ ਪ੍ਰਧਾਨ ਮੰਤਰੀ ਮੋਦੀ ਜੀ ਨੇ ਡਿਵੈਲਪਮੈਂਟ ਲਿਆਂਦੀ ਆ,
ਪਿੱਛੇ ਚੁੱਪ ਕਰ ਜਾਓ ਯਾਰ।
ਲੇਕਿਨ ਅੰਮ੍ਰਿਤਸਰ ਦੀ ਕੀ ਹਾਲਤ ਹੈ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਕਾਨੂੰਨੀ ਵਿਵਸਥਾ ਦੇਖ ਲਈਏ, ਡਰੱਗਸ ਦੇਖ ਲਈਏ, ਸਾਡੀ ਐਗਰੀਕਲਚਰ ਇੰਡਸਟਰੀ ਦੀਆਂ ਇਨਕਮਸ ਦੇਖ ਲਓ, ਅਨਐਮਪਲੋਇਮੈਂਟ ਦੇਖ ਲਓ, ਆਪਣੇ ਸੀਵਰੇਜ, ਪਾਣੀ, ਇਹੋ ਜਿਹੀਆਂ ਜਿੰਨੀਆਂ ਰੋਜ਼ ਦੀਆਂ ਮੁਸ਼ਕਲਾਂ ਨੇ ਉਹ ਸਾਰੀਆਂ ਵੱਧਦੀਆਂ ਜਾ ਰਹੀਆਂ ਨੇ। ਤੇ ਹੁਣ ਇਹ ਕਲੀਅਰ ਲੱਗਦਾ ਆ ਕਿ ਅੰਮ੍ਰਿਤਸਰ ਦੇ ਲੋਕ ਸਾਰੇ, ਸਾਡੇ ਭੈਣਾਂ ਤੇ ਭਰਾਵਾਂ ਦੀਆਂ ਅੱਖਾਂ ਖੁੱਲ੍ਹ ਰਹੀਆਂ ਨੇ ਆ ਜੌਲੀ ਜੀ ਤੇ ਹੋਰ ਸਾਡੇ ਭਰਾ ਤੇ ਭੈਣਾਂ ਜਿਹਨਾਂ ਨੇ ਜੁਆਇਨ ਕੀਤਾ ਬੀਜੇਪੀ ਅੱਜ, ਉਹਨਾਂ ਕੋਲੋਂ ਵੀ ਤੁਸੀਂ ਪੁੱਛ ਸਕਦੇ ਹੋ ਕਿ ਸਭ ਤੋਂ ਪਹਿਲੀ ਮਿਸ਼ਨ ਹੈ ਅੰਮ੍ਰਿਤਸਰ ਦੀ ਡਿਵੈਲਪਮੈਂਟ। ਇੱਥੇ ਸੱਤ ਸਾਲ ਦੇ ਮੈਂਬਰ ਪਾਰਲੀਮੈਂਟ ਸਾਹਿਬ ਬੈਠੇ ਨੇ ਤੇ ਛੇ ਸਾਲ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਇੰਦੌਰ ਕਿੱਥੋਂ ਕਿੱਥੇ ਪਹੁੰਚ ਗਿਆ। ਉਸ ਤਰ੍ਹਾਂ ਹੀ ਦੋ ਸਾਲ ਦੀ ਇੱਥੇ ਆਪ ਦੀ ਸਰਕਾਰ ਹੈ। ਤੁਸੀਂ ਕਿਸੇ ਨੂੰ ਜਾ ਕੇ ਇੱਥੇ ਪੁੱਛ ਲਓ ਕਿ ਲੋਕਾਂ ਦੀ ਹਾਲਤ ਸੁਧਰੀ ਆ ਕਿ ਖਰਾਬ ਹੋਈ ਆ, ਉਹਦੇ ਤੇ ਕੋਈ ਸਵਾਲ ਜਵਾਬ ਹੀ ਨਹੀਂ ਹੈਗਾ। ਅੱਜ ਸਾਡੇ ਵਿੱਚ ਰੈਣਾ ਸਾਹਿਬ ਵੀ ਆਏ ਨੇ, ਤੁਸੀਂ ਸਾਰੇ ਜਾਣਦੇ ਹੋ, ਇਹ ਨੈਸ਼ਨਲ ਲੈਵਲ ਦੇ ਤੇ ਸਾਡੇ ਸਟੇਟ ਲੈਵਲ ਦੇ ਸੀਨੀਅਰ ਲੀਡਰ ਨੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਟਾਈਮ ਕੱਢ ਕੇ ਅੱਜ ਇਹਨਾਂ ਨੇ ਸਾਨੂੰ ਜੁਆਇਨ ਕੀਤਾ ਤੇ ਹੋਰ ਕੁਛ ਇਹ ਐਡ ਕਰਨਾ ਚਾਹਣਗੇ, ਮੈਂ ਇਹਨਾਂ ਨੂੰ ਰਿਕੁਐਸਟ ਕਰਦਾ, ਬਾਅਦ ਚ ਤੁਹਾਡੇ ਸਵਾਲ ਜਵਾਬ ਹੋਣਗੇ, ਬਿਲਕੁਲ ਜਵਾਬ ਦੇਵਾਂਗੇ।
ਤੁਹਾਡਾ ਕੋਈ ਸਵਾਲ ਜਵਾਬ ਹੈ, ਪੁੱਛੋ।
ਹਾਂਜੀ, ਪੁੱਛੋ ਜੀ।
ਸਰ, ਚਰਨਜੀਤ ਸਿੰਘ ਚੰਨੀ ਲਗਾਤਾਰ ਬਿਆਨਬਾਜ਼ੀ ਕਰਦੇ ਆ, ਕੋਈ ਅ, ਟਰੂਡੋ ਵਾਂਗ ਬਿਆਨਬਾਜ਼ੀ ਅਲੱਗ-ਅਲੱਗ ਕਰਦੇ ਨਜ਼ਰ ਆ ਰਹੇ, ਕੀ ਇਸ ਨੂੰ ਕਹੋਗੇ ਤੁਸੀਂ?
ਪੁੱਛੋ ਤੁਸੀਂ।
ਇਹ ਚਰਨਜੀਤ ਸਿੰਘ ਚੰਨੀ ਜੀ, ਚੰਨੀ ਦੇ ਜਵਾਬ।
ਉਹਨਾਂ ਵੱਲੋਂ ਸਵਾਲ ਚੁੱਕਿਆ ਗਿਆ ਸੀ ਪੁੰਛ ਵਿੱਚ ਜਿਹੜਾ ਹਮਲਾ ਆਇਆ
ਸਵਾਲ ਚੁੱਕੇ।
ਉਹਨਾਂ ਨੇ ਹਮਲੇ ਦੇ ਬੜੇ ਸਵਾਲ ਚੁੱਕੇ ਆ ਜੀ।
ਸੀ।
ਸੰਧੂ ਸਾਹਿਬ, ਤੁਸੀਂ ਸਵਾਲ ਦਾ ਜਵਾਬ।
ਦੇਖੋ, ਚੰਨੀ ਸਾਹਿਬ ਦੇ ਜਵਾਬ, ਉਹ ਬੜੀ ਰਿਸਪੌਂਸਿਬਲ ਪੋਜੀਸ਼ਨ 'ਚ ਰਹੇ ਨੇ ਤੇ ਉਹਨਾਂ ਨੂੰ ਰਿਸਪੌਂਸਿਬਲ ਸਟੇਟਮੈਂਟਸ ਕਰਨੀਆਂ ਚਾਹੀਦੀਆਂ ਨੇ। ਇਹ ਪੋਲਿਟਿਕਸ ਮਿੱਟੀ ਸੁੱਟਣਾ ਚੰਗਾ ਨਹੀਂ ਲੱਗਦਾ। ਦੇਖੋ, ਇਹ ਸੀਰੀਅਸ ਚੀਜ਼ਾਂ ਨੇ ਔਰ ਸਭ ਨੂੰ ਪਤਾ ਹੈ ਕਿ ਟੈਰਰਿਜ਼ਮ ਦਾ ਤੇ ਹੋਰ ਕਈ ਮੁਸ਼ਕਲਾਂ ਦਾ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਨੇ ਡਟ ਕੇ ਮੁਕਾਬਲਾ ਕੀਤਾ। ਅੱਜ ਇੰਟਰਨੈਸ਼ਨਲ ਲੈਵਲ ਤੇ ਜੋ ਭਾਰਤ ਦੀ ਇੱਜ਼ਤ ਬਣੀ ਹੈ, ਕੋਈ ਵੀ ਕੋਈ ਵੀ ਇੰਟਰਨੈਸ਼ਨਲ ਸਿਚੁਏਸ਼ਨ ਹੋਵੇ ਤੇ ਰਾਸ਼ਟਰਪਤੀ ਬਾਈਡਨ ਵੀ ਗੱਲ ਕਰਦੇ ਨੇ ਉਹਨਾਂ ਨੇ ਮੋਦੀ ਸਾਹਿਬ ਨਾਲ ਤੇ ਰਾਸ਼ਟਰਪਤੀ ਪੂਤਨ ਵੀ ਕਰਦੇ ਆ। ਜੀ ਵੀਹ ਦਾ ਤੁਹਾਨੂੰ ਪਤਾ ਆ ਕਿੰਨੀ ਭਾਰਤ ਦੀ ਪ੍ਰਸਟੀਜ ਵਧੀ ਹੈ ਔਰ ਤੁਸੀਂ ਅੰਮ੍ਰਿਤਸਰ 'ਚ ਵੀ ਦੇਖਿਆ ਕੀ ਉਤਸ਼ਾਹ ਸੀਗਾ। ਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਇਰਰਿਸਪੌਂਸਿਬਲ ਸਟੇਟਮੈਂਟਸ ਨੂੰ ਦਾ ਕੋਈ ਜਵਾਬ ਵੀ ਦੇਣ ਦੀ ਲੋੜ ਹੈ।
ਲੱਗਦਾ ਸੰਧੂ ਸਾਹਿਬ, ਇੱਕ ਦੇਸ਼ ਦਾ ਜਵਾਨ ਸ਼ਹੀਦ ਹੋਇਆ, ਚਾਰ ਪੰਜ ਜ਼ਖਮੀ ਹੋਏ ਆ, ਇਹ ਐਕਸ ਸੀਐਮ ਨੂੰ ਇਸ ਤਰ੍ਹਾਂ ਜ- ਜ- ਬਿਆਨ ਦੇਣਾ ਕਿ ਮਾਫੀ ਮੰਗਣੀ ਚਾਹੀਦੀ ਉਹਨਾਂ ਨੂੰ ਦੇਸ਼ ਕੋਲੋਂ?
ਮੇਰਾ ਪਹਿਲਾਂ ਵੀ ਤੁਹਾਨੂੰ ਇਹ ਜਵਾਬ ਹੈ ਕਿ ਐਕਸ ਸੀਐਮ ਨੇ ਰਿਸਪੌਂਸਿਬਲ ਸਟੇਟਮੈਂਟਸ ਔਰ ਮੈਚੁਰ ਸਟੇਟਮੈਂਟਸ ਦੇਣੀਆਂ ਚਾਹੀਦੀਆਂ ਨੇ। ਔਰ ਅੰਮ੍ਰਿਤਸਰ ਦੀਆਂ ਮੁਸ਼ਕਲਾਂ ਜਿਹੜੀਆਂ ਤੁਸੀਂ ਸਾਹਮਣੇ ਦੇਖਦੇ ਹੋ, ਉਹਦੇ ਬਾਰੇ ਵੀ ਜਿਹੜੇ ਇੱਥੋਂ ਦੇ ਇਲੈਕਟਿਡ ਲੀਡਰ ਰਹੇ ਨੇ, ਪਹਿਲਾਂ ਸਾਬਕਾ ਮੰਤਰੀ ਰਹੇ ਨੇ, ਹੁਣ ਮੰਤਰੀ ਵੀ ਹੈਗੇ ਨੇ, ਜਿਹੜੇ ਕੈਂਡੀਡੇਟ ਬਣੇ ਨੇ, ਉਹਨਾਂ ਦੀ ਵੀ ਅਕਾਊਂਟੇਬਿਲਿਟੀ ਕਰਵਾਉਣੀ ਚਾਹੀਦੀ ਆ ਔਰ ਉਹਨਾਂ ਨੂੰ ਵੀ ਜਵਾਬ ਦੇਣਾ ਚਾਹੀਦਾ ਆ ਕਿ ਉਹਨਾਂ ਨੇ ਇੰਨੇ ਸਾਲਾਂ 'ਚ ਕੀ ਕੀਤਾ।
ਦੇਖੋ, ਅਟਾਰੀ ਤੇ ਤੁਸੀਂ ਗਏ ਸੀ ਅਹ, ਸੰਧੂ ਸਾਹਿਬ, ਉੱਥੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ। ਮੇਨ ਮੁਸ਼ਕਲ ਜਿਹੜੀ ਆ ਬਾਰਡਰ ਨੂੰ ਲੈ ਕੇ ਗਈ ਆ ਕਿ ਬਾਰਡਰ ਬੰਦ ਹੈ, ਵਪਾਰ ਬੰਦ ਹੈ। ਪਾਕਿਸਤਾਨ 'ਚ ਆਟਾ ਢਾਈ ਸੌ ਰੁਪਏ, ਤਿੰਨ ਸੌ ਰੁਪਏ ਕਿਲੋ ਵਿਕਣ ਦਿਆ, ਇੱਧਰ ਤੀਹ ਰੁਪਏ ਕਿਲੋ ਵਿਕਣ ਦਿਆ। ਕਿਤੇ ਨਾ ਕਿਤੇ ਇੱਧਰ ਦੇ ਕਿਸਾਨਾਂ ਨੂੰ ਉਹ ਸਹੂਲਤ ਮਿਲ ਸਕਦੀ ਆ ਜੇਕਰ ਬਾਰਡਰ ਇਹ ਖੁੱਲ ਜਾਵੇ।
ਦੇਖੋ, ਮੈਂ ਬੜੇ ਵਿਸਤਾਰ 'ਚ ਇਸ ਇਸ਼ੂ 'ਚ ਤਿੰਨ ਬੜੀਆਂ ਕਲੀਅਰ ਪ੍ਰਪੋਜ਼ਲਸ ਰੱਖੀਆਂ ਸੀਗੀਆਂ, ਤੁਸੀਂ ਸਾਰਿਆਂ ਨੇ ਸੁਣਿਆ।
ਸਾਹਮਣੇ ਦੇਖ ਕੇ ਸਰ।
ਤੁਸੀਂ ਵੀਟ ਦੀ, ਆਟੇ ਦੀ ਗੱਲ ਕਰਦੇ ਹੋ, ਮੈਂ ਤੁਹਾਨੂੰ ਦੱਸਿਆ ਸੀ ਮਟਰਾਂ ਦੀ ਪ੍ਰਾਈਸ ਕੀ ਹੈ ਅੰਮ੍ਰਿਤਸਰ 'ਚ ਹੁਣ ਦਸ ਰੁਪਏ ਹੋ ਗਈ ਹੈ ਤੇ ਦੁਬਈ 'ਚ ਕੀ ਹੈ? ਤਿੰਨ ਸੌ ਚਾਲੀ ਰੁਪਏ। ਇੰਗਲੈਂਡ 'ਚ ਕੀ ਹੈ? ਤੇਰਾਂ ਸੌ ਪੰਜਾਹ ਰੁਪਏ। ਫਰਕ ਦਿਸਦਾ ਕਿ ਨਹੀਂ ਤੁਹਾਨੂੰ? ਜਿਹੜਾ ਤੁਸੀਂ ਮੈਨੂੰ ਜ- ਹੁਣੇ ਉਦਾਹਰਨ ਦਿੱਤਾ, ਉਹ ਤੋਂ ਕਿਤੇ ਗੁਣੇ ਜ਼ਿਆਦਾ ਆ। ਸਾਨੂੰ ਅੰਮ੍ਰਿਤਸਰ ਦਾ ਕਾਰਗੋ ਕਨੈਕਸ਼ਨ ਜਿਹੜਾ ਵੀਹ ਪਰਸੈਂਟ ਸਿਰਫ ਯੂਜ਼ ਹੋ ਰਿਹਾ, ਉਹਨੂੰ ਵਧਾਉਣਾ ਚਾਹੀਦਾ ਔਰ ਉਹਦੇ ਲਈ ਪੂਰੇ ਪ੍ਰਯਤਨ ਕਰਾਂਗੇ। ਤੁਹਾਨੂੰ ਪਤਾ ਹੈ ਕਿ ਮੋਦੀ ਸਾਹਿਬ ਪਿਛਲੇ ਮਹੀਨੇ ਯੂਏਈ ਗਏ ਸੀ, ਉੱਥੇ ਉਹਨਾਂ ਨੇ ਐਗਰੀਮੈਂਟ ਸਾਈਨ ਕੀਤਾ, ਇੱਕ ਕੋਰੀਡੋਰ ਬਣਿਆ ਆ ਇੰਡੀਆ, ਮਿਡਲ ਈਸਟ, ਯੂਰਪ, ਔਰ ਉਹ ਸਾਊਦੀ ਅਰੇਬੀਆ ਤੇ ਯੂਏਈ ਤੱਕ ਤਿਆਰ ਹੈ।
ਸੰਧੂ ਸਾਹਿਬ, ਇਹ
ਇੱਕ ਮਿੰਟ, ਇਸ ਵੇਲੇ ਸਾਡੇ ਪ੍ਰੋਡਕਟਸ ਦੀ ਬਹੁਤ ਡਿਮਾਂਡ ਹੈਗੀ ਆ, ਸਾਡੇ ਵੈਜੀਟੇਬਲ, ਫਰੂਟਸ ਦੀ ਸਾਊਦੀ ਅਰੇਬੀਆ 'ਚ, ਦੁਬਈ 'ਚ ਤੇ ਯੂਏਈ 'ਚ। ਤੇ ਇੱਕ ਇਹ ਤਰੀਕਾ ਹੈ ਕਿ ਅਸੀਂ ਏਅਰ ਕਾਰਗੋ ਯੂਜ਼ ਕਰੀਏ। ਦੂਸਰਾ, ਅਗਰ ਸਾਡਾ ਸਮਾਨ ਸਾਊਦੀ ਅਰੇਬੀਆ, ਦੁਬਈ ਤੇ ਯੂਏਈ 'ਚ ਜਾਂਦਾ ਹੈ ਤੇ ਪਾਕਿਸਤਾਨ ਦੀ ਹਿੰਮਤ ਨਹੀਂ ਹੋਏਗੀ ਕਿ ਟ੍ਰਾਂਜ਼ਿਟ ਟ੍ਰੇਡ ਉਹ ਰੋਕਣ। ਤੁਸੀਂ ਹਿਸਟਰੀ ਦੇਖੋ, ਟ੍ਰੇਡ ਕਿਹਨੇ ਰੋਕਿਆ ਹੈ? ਲੇਕਿਨ ਪੈਸਾ ਜ਼ਿਆਦਾ ਪਾਕਿਸਤਾਨ 'ਚ ਹੈ ਕਿ ਸਾਊਦੀ ਅਰੇਬੀਆ 'ਚ ਹੈ ਕਿ ਯੂਏਈ 'ਚ ਹੈ? ਕਿੱਥੋਂ ਗ੍ਰਾਂਟਾਂ ਉਹਨਾਂ ਨੂੰ ਆਉਂਦੀਆਂ ਨੇ? ਸੋ ਮੈਂ ਦੂਸਰੀ ਗੱਲ ਕਹੀ ਸੀਗੀ ਕਿ ਟ੍ਰਾਂਜ਼ਿਟ ਟ੍ਰੇਡ ਖੁੱਲੇਗਾ ਅਗਰ ਅਸੀਂ ਆਪਣਾ ਸਮਾਨ ਸਾਊਦੀ ਅਰੇਬੀਆ, ਯੂਏਈ ਤੇ ਦੁਬਈ ਤੱਕ ਪਹੁੰਚਾਈਏ।
ਔਰ ਤੀਸਰਾ ਜਿਹੜਾ ਪੱਟੀ ਮੱਖੂ ਰੇਲਵੇ ਲਿੰਕ ਹੈ, ਉਹਦੇ ਤੇ ਵੀ ਦੇਖੋ, ਹਰ ਵਾਰੀ ਕੇਂਦਰੀ ਸਰਕਾਰ ਪੈਸੇ ਦਿੰਦੀ ਆ ਤੇ ਥੋੜ੍ਹਾ ਜਿਹਾ ਪੈਸਾ ਜਿਹੜਾ ਕੰਟਰੀਬਿਊਟ ਸਟੇਟ ਗਵਰਨਮੈਂਟ ਨੇ ਕਰਨਾ, ਉਹ ਕਰਦੇ ਨਹੀਂ ਤੇ ਅੱਜ ਤੱਕ ਉਹ ਬਣ ਨਹੀਂ ਸਕਾ। ਅਗਰ ਸਾਡਾ ਇਹ ਵੀ ਰੂਟ ਖੁੱਲ੍ਹ ਜਾਂਦਾ ਆ ਤੇ ਤੁਸੀਂ ਕਈ, ਮੈਂ ਤੁਹਾਨੂੰ ਉਦਾਹਰਣ ਦੇ ਸਕਦਾ ਹਾਂ। ਦੇਖੋ, ਸਾਡੇ ਇੱਥੇ ਅੰਮ੍ਰਿਤਸਰ 'ਚ ਪੱਥਰ ਨਾਖ ਹੁੰਦੀ ਹੈ, ਦੋ ਮਹੀਨੇ ਖਰਾਬ ਨਹੀਂ ਹੁੰਦੀ, ਬੜਾ ਗ੍ਰੀਨ ਫਰੂਟ ਹੈ ਕਿਉਂਕਿ ਉਹਦੇ 'ਚ ਕੋਈ ਕੈਮੀਕਲ ਨਹੀਂ ਪੈਂਦਾ ਔਰ ਬੜਾ ਜੂਸੀ ਹੈ, ਆਇਰਨ ਵੀ ਬਹੁਤ ਜ਼ਿਆਦਾ ਕੰਟੈਂਟ ਹੈ। ਅਗਰ ਅਸੀਂ ਉਹਨੂੰ ਸਾਊਦੀ ਅਰੇਬੀਆ ਤੇ ਯੂ ਏ ਈ ਤੱਕ ਪਹੁੰਚਾ ਦਈਏ, ਆ ਰੇਲ ਲਿੰਕ ਥਾਣੀ ਵੀ ਜਾ ਸਕਦਾ, ਟ੍ਰਾਂਜ਼ਿਟ ਟ੍ਰੇਡ ਥਾਣੀ ਵੀ ਜਾ ਸਕਦਾ ਤੇ ਏਅਰ ਕਾਰਗੋ ਥਾਣੀ ਵੀ ਜਾ ਸਕਦਾ, ਤੇ ਸਾਡੇ ਫਾਰਮਰਸ ਨੂੰ ਉਹਨਾਂ ਦੀਆਂ ਇਨਕਮਾਂ ਕਿੰਨੇ ਗੁਣੇ ਵਧਣਗੀਆਂ। ਦੇਖੋ, ਮੈਂ ਤਿੰਨ ਸੋਲਿਊਸ਼ਨ ਦੱਸੇ ਨੇ, ਉਹਦੇ ਨਾਲ ਅੰਮ੍ਰਿਤਸਰ ਨੂੰ ਇਹ ਫਾਇਦਾ ਹੋਊਗਾ ਕਿ ਕਦੀ ਇੱਕ ਤੇ ਡਿਪੈਂਡੈਂਸ ਨਹੀਂ ਹੋਏਗੀ, ਤਿੰਨੋਂ ਅਵੇਲੇਬਲ ਹੋਣਗੇ। ਅਗਰ ਇੱਕ ਖਰਾਬ ਵੀ ਹੋ ਜਾਵੇ, ਦੂਜੇ ਦੋ ਚੱਲਣਗੇ।
ਸੜਕੀ ਮਾਰਗ ਖੁੱਲ੍ਹਣਾ ਮੁਸ਼ਕਲ ਹੈ ਜੀ ਅਜੇ ਅਟਾਰੀ ਵਾਲਾ। ਜਿੱਦਾਂ ਆਪਾਂ ਹਵਾਈ ਮਾਰਗ ਜੁੜਨ ਦੇ ਆ, ਪਰ ਸੜਕੀ ਮਾਰਗ ਔਖਾ ਹੋ ਗਿਆ ਨਾ, ਤੀਹ ਕਿਲੋਮੀਟਰ ਵਾਲਾ ਸਫ਼ਰ ਔਖਾ ਜੀ।
ਮੈਂ ਤੁਹਾਨੂੰ ਨਾ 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 ਮੈਂ ਤੁਹਾਨੂੰ ਮੈਂ ਤੁਹਾਨੂੰ ਤਿੰਨੋਂ ਕਹੇ ਨੇ, ਤੁਸੀਂ ਸਿਰਫ ਇੱਕ ਚੁੱਕ ਰਹੇ ਹੋ।
ਆਪਾਂ ਇਹ ਅਸੀਂ ਤੇ ਅਟਾਰੀ ਚੁੱਕਾਂਗੇ ਨਾ ਜਿੱਥੇ ਕੁਲੀ ਭੁੱਖਾ ਮਰਨ ਦਿਆ ਜੀ।
ਨਹੀਂ, ਅਗਰ ਨਹੀਂ ਸਰਦਾਰ ਸਾਹਿਬ, ਅਗਰ ਟ੍ਰਾਂਜ਼ਿਟ ਟ੍ਰੇਡ ਹੁੰਦਾ ਆ ਤਾਂ ਕੁਲੀ ਭੁੱਖਾ ਮਰੇਗਾ?
ਹਾਂਜੀ ਹਾਂਜੀ। ਤੇ ਕੁਲੀ ਅਟਾਰੀ ਵਾਲਾ ਹੁਣ ਏਅਰਪੋਰਟ ਤੇ ਤਾਂ ਨਹੀਂ ਨਾ ਚੱਲ ਜਾਏਗਾ, ਉਹਨੇ ਤਾਂ ਅਟਾਰੀ ਤੇ ਕੰਮ ਕਰਨਾ ਨਾ ਜੀ।
ਭਾਜੀ, ਮੈਂ ਤੁਹਾਨੂੰ ਕਹਿ ਰਿਹਾ ਕਿ ਅਗਰ ਸਾਡਾ ਪ੍ਰੋਡਕਟ ਜਿਹੜੀ ਡਿਮਾਂਡ ਹੈਗੀ ਹੈ ਸਾਊਦੀ ਅਰੇਬੀਆ, ਯੂ ਏ ਈ 'ਚ, ਮੈਂ ਤੁਹਾਨੂੰ ਇਹ ਵੀ ਸਵਾਲ ਪੁੱਛਿਆ ਕਿ ਪੈਸੇ ਉੱਥੇ ਜ਼ਿਆਦਾ ਕਿ ਇੱਥੇ ਜ਼ਿਆਦਾ ਨੇ?
ਸੰਧੂ ਸਾਹਿਬ, ਕਿਸਾਨ
ਇਸ ਟਾਈਮ ਤੇ ਪਾਕਿਸਤਾਨ 'ਚ ਵੀ ਪੈਸਾ ਨਜ਼ਰ ਆਉਂਦਾ ਜੀ।
ਅੱਛਾ, ਮੈਂ ਤੁਹਾਨੂੰ ਨਹੀਂ, ਇੱਕ ਮਿੰਟ, ਮੈਂ ਤੁਹਾਨੂੰ ਇਹ ਵੀ ਕਿਹਾ ਸੀਗਾ ਕਿ ਸਾਡੇ ਇੱਥੋਂ, ਹੁਣ ਤੁਸੀਂ ਪੁੱਛ ਰਹੇ ਹੋ, ਸਾਡੇ ਇੱਥੋਂ ਮਟਰ, ਸਾਡੇ ਇੱਥੇ ਕੀਨੂ ਰੁਲਦੇ ਰਹੇ।
ਹਾਂਜੀ ਹਾਂਜੀ ਹਾਂਜੀ।
ਦੇਖੋ, ਦੁਬਈ 'ਚ ਡਿਮਾਂਡ ਸੀਗੀ ਕਿ ਨਹੀਂ? ਮੈਂ ਏਅਰ ਕਾਰਗੋ ਦਾ ਇੱਕ ਆਪਸ਼ਨ ਦੱਸਿਆ ਆ, ਬਟ ਮੈਂ ਤੁਹਾਨੂੰ ਕਿਹਾ ਅਗਰ ਸਾਡਾ ਸਮਾਨ ਉੱਥੇ ਪਹੁੰਚਾਉਂਦੇ ਹਾਂ ਅਸੀਂ ਔਰ ਅਗਰ ਅਸੀਂ ਉਹਦੀ ਐਕਸਪੋਰਟ ਕਰਦੇ ਹਾਂ ਤੇ ਫਾਇਦਾ ਕਿਹਨਾਂ ਦਾ ਹੁੰਦਾ?
ਸੰਧੂ ਸੰਧੂ
ਸਾਡੇ ਕਿਸਾਨਾਂ ਦਾ।
ਸੰਧੂ ਸਾਹਿਬ, ਸਾਰਾ ਸਾਰ ਸਾ-
ਸੰਧੂ ਸਾਹਿਬ, ਕਿਸਾਨਾਂ ਦੇ ਨਾਲ ਕਿਸਾਨਾਂ ਦੇ ਨਾਲ ਚਰਚਾ ਕੀਤੀ, ਕਿਸਾਨ ਸਹਿਮਤ ਨੇ ਤੁਹਾਡੇ ਨਾਲ? ਤੁਸੀਂ ਇਹਦੀਆਂ ਗੱਲਾਂ ਕਿਸਾਨਾਂ 'ਚ ਲੈ ਕੇ ਜਾਂਦੇ ਹੋ, ਅਟਾਰੀ, ਰਾਜਾ ਸਾਂਸੀ, ਅਜਨਾਲਾ, ਕਿਸਾਨਾਂ ਦੀ ਕੀ ਆਊਟਪੁੱਟ ਹੈ ਇਸ ਦੇ ਉੱਤੇ?
ਪਹਿਲੀ ਗੱਲ ਹੈ ਕਿ ਬੜਾ ਕਲੀਅਰ ਆਬਜੈਕਟਿਵ ਹੈ ਮੇਰੀ ਸੋਚ ਦਾ ਕਿ ਕਿਸਾਨਾਂ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ। ਉਹ ਇੰਡਸਟਰੀ ਵਧਾਵੇ, ਕੋਆਪਰੇਟਿਵ ਵਧਾਵੇ ਜਾਂ ਯੂਨੀਅਨ ਵਧਾਵੇ, ਰਿਸਪੌਂਸਿਬਿਲਟੀ ਹੈ ਉਹਨਾਂ ਦੀ। ਉਹਨਾਂ ਨੂੰ ਗੁੰਮਰਾਹ ਨਹੀਂ ਰੱਖਣਾ ਚਾਹੀਦਾ, ਇਹ ਦੱਸਣਾ ਚਾਹੀਦਾ। ਮੈਂ ਦੱਸਦਾ ਹਾਂ, ਉਹਨਾਂ ਨੂੰ ਵੀ ਦੱਸਣਾ ਚਾਹੀਦਾ। ਸਰਦਾਰ ਸਾਹਿਬ, ਮੈਂ ਇੱਕ ਹੋਰ ਗੱਲ ਕਹੀ ਸੀ, ਜਿਹੜਾ ਵੇਸਟ ਪ੍ਰੋਡਕਟ ਹੈ, ਜਿਸ ਤਰ੍ਹਾਂ ਪਰਾਲੀ ਜਲਾਉਂਦੇ ਨੇ, ਮੈਂ ਐਗਜ਼ਾਮਪਲ ਦਿੱਤੇ ਸੀ ਕਿ ਇਸ ਵੇਲੇ ਅਮਰੀਕਨ ਕੰਪਨੀ ਹੈ ਹਨੀਵੈਲ, ਜਿਹਦਾ ਸੀਈਓ ਸਾਡਾ ਭਾਰਤੀ ਹੈ। ਹਨੀਵੈਲ ਇਸ ਵੇਲੇ ਪਰਾਲੀ ਨੂੰ ਏਵੀਏਸ਼ਨ ਫਿਊਲ 'ਚ ਯੂਜ਼ ਕਰਦੀ ਹੈ। ਕਿਸੇ ਨੇ ਦੱਸਿਆ ਕਿਸਾਨਾਂ ਨੂੰ? ਮੈਂ ਤਾਂ ਦੱਸ ਰਿਹਾ, ਤੁਸੀਂ ਵੀ ਦੱਸੋ, ਤੁਸੀਂ ਵੀ ਇਹਦੇ 'ਚ ਮਦਦ ਕਰੋ। ਅਗਰ ਉਹ ਪਰਾਲੀ ਨੂੰ ਇਹ ਕੰਪਨੀ ਲੈ ਜਾਂਦੀ ਹੈ ਤਾਂ ਇਹ ਕੰਪਨੀ ਦਾ ਲਿੰਕ ਵੀ ਹੋ ਗਿਆ ਟਾਟਾਸ ਨਾਲ।
ਗਡਕਰੀ ਗਡਕਰੀ ਸਾਹਿਬ ਨੇ ਬਹੁਤ ਵਧੀਆ ਪ੍ਰਚਾਰ ਕੀਤਾ ਜੀ ਇਸੇ ਪਰਾਲੀ ਦੇ ਉੱਤੇ ਮੁੱਦੇ ਦੇ ਉੱਤੇ ਉਹਨਾਂ ਨੇ ਵੀ ਬਹੁਤ ਬਹੁਤ ਹਾਂਜੀ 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 ਤੇ ਦੂਜੀ ਗੱਲ ਹੈਗੀ ਕਿ ਸ਼ੈਲਰ
ਮੇਰਾ ਇੱਕ ਬੇਨਤੀ ਹੈ ਜੀ, ਸਰਦਾਰ ਸਾਹਿਬ, ਤੁਸੀਂ ਕਾਫੀ ਹੋਰ ਹੋਰ ਕੋਈ ਸਾਥੀ ਸਾਰੇ ਰਹਿ ਜਾਣਗੇ ਜੀ। ਕਾਈਂਡਲੀ ਨੈਕਸਟ ਕੁਐਸਚਨ।
ਇੱਕ ਇੱਕ ਹੋਰ ਚੀਜ਼ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ, ਔਰ ਇਹ ਸਾਰੇ ਤੁਹਾਡੇ ਸਾਰੇ ਮੀਡੀਆ ਦੀ ਰਿਸਪੌਂਸਿਬਿਲਟੀ ਹੈ। ਤੁਹਾਨੂੰ ਪਤਾ ਕੱਲ ਰਾਤ ਅਜਨਾਲੇ ਡੈੱਡ ਬੋਡੀ ਆਈ ਹੈ ਇੱਕ ਸਟੂਡੈਂਟ ਦੀ। ਆਪਾਂ ਹੋਰ ਗੱਲਾਂ ਸਾਰੀਆਂ ਕਵਰ ਕਰਦੇ ਹਾਂ, ਉੱਥੇ ਦੇ ਮਾਂ ਪਿਓ ਦੇ ਵੀ ਆਂਸੂ ਜਾ ਕੇ ਦੇਖ ਲਓ। ਚਾਲੀ ਲੱਖ ਰੁਪਈਆ ਖਰਚਿਆ ਉਹਨਾਂ ਨੇ ਆਪਣੇ ਬੱਚੇ ਨੂੰ ਉੱਥੇ ਭੇਜਣ ਲਈ। ਉੱਥੇ ਜਦੋਂ ਡੈਥ ਹੋਈ ਉਹਦੀ, ਪੈਸੇ ਨਹੀਂ ਸੀਗੇ ਬਾਡੀ ਵਾਪਸ ਲਿਆਉਣ 'ਚ। ਮੈਂ ਬਾਰ-ਬਾਰ ਇਹੋ ਹੀ ਕਹਿਣਾ ਆ ਕਿ ਜਿਹੜੀ ਇੱਥੇ ਐਜੂਕੇਸ਼ਨ ਹੈ, ਜਿਹੜੀ ਅਮਰੀਕਨ ਯੂਨੀਵਰਸਿਟੀਆਂ ਸਾਡੇ ਭਾਰਤ 'ਚ ਆ ਕੇ ਕਮ ਸੇ ਕਮ ਅੱਸੀ ਯੂਨੀਵਰਸਿਟੀਆਂ ਬਾਕੀ ਸਾਡੀਆਂ ਯੂਨੀਵਰਸਿਟੀਆਂ ਦੇ ਨਾਲ ਮਿਲ ਕੇ ਆਪਣੀਆਂ ਡਿਗਰੀਆਂ ਇੱਥੇ ਕਰ ਰਹੀਆਂ, ਸਾਨੂੰ ਵੀ ਉਹ ਐਜੂਕੇਸ਼ਨ ਇੱਥੇ ਪਹੁੰਚਾਉਣੀ ਚਾਹੀਦੀ ਆ, ਕਿਉਂਕਿ ਜਦੋਂ ਇਸ ਤਰ੍ਹਾਂ ਬੱਚਾ ਮਰਦਾ ਆ ਤੇ ਨੁਕਸਾਨ ਸਭ ਤੋਂ ਜ਼ਿਆਦਾ ਕਿਹਨੂੰ ਹੁੰਦਾ ਹੈ? ਮਾਂ ਪਿਓ ਨੂੰ। ਅੱਜ ਉਹ ਦੋਵੇਂ ਰੋ ਰਹੇ ਸੀ, ਬਟ ਖੁਸ਼ ਸੀਗੇ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਹ ਬਾਡੀ ਵਾਪਸ ਆਈ। ਮੈਨੂੰ ਉਹਨਾਂ ਨੇ ਫੋਨ ਕਰਕੇ ਰਿਕੁਐਸਟ ਕੀਤੀ, ਅੰਬੈਸੀ ਨੇ ਮਦਦ ਕੀਤੀ, ਬਾਡੀ ਇੱਥੇ ਵਾਪਸ ਆਈ। ਇਸ ਤਰ੍ਹਾਂ ਹੀ ਹੁਣੇ ਮੈਂ ਸੁਣਿਆ ਇੱਕ ਇੰਗਲੈਂਡ 'ਚ ਵੀ ਡੈਥ ਹੋਈ ਹੈ। ਦੇਖੋ, ਇਹ ਵੀ ਸਾਡੀ ਸਾਰਿਆਂ ਦੀ ਰਿਸਪੌਂਸਿਬਿਲਟੀ ਹੈ ਔਰ ਉਹ ਕਿਸਾਨਾਂ ਦੀ ਵੀ ਰਿਸਪੌਂਸਿਬਿਲਟੀ ਹੈ, ਕਿਉਂਕਿ ਉਹ ਮਾਪੇ ਅਜਨਾਲੇ ਦਿਹਾਤ 'ਚ ਰਹਿੰਦੇ ਨੇ।
ਨਹੀਂ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਅਜਨਾਲੇ ਨੌਜਵਾਨ ਨੂੰ ਵਾਪਸ ਲਿਆਂਦਾ,
ਸੰਧੂ ਸਾਹਿਬ, ਜਿੱਦਾਂ ਕਿਸਾਨ
ਅੱਠ ਸੌ ਛੱਤੀ ਕਰੋੜ, ਅੱਠ ਸੌ ਛੱਤੀ।
ਹਾਂ, ਡ- ਨੌਜਵਾਨ ਦੀ ਡੈੱਡ ਬੋਡੀ ਵਾਪਸ ਲਿਆਂਦੀ, ਕਿੰਨੇ ਕੁ ਅ, ਮ- ਤੁਹਾਨੂੰ ਜ਼ੋਰ ਲਗਾਉਣਾ ਪਿਆ ਉਹ ਵਾਪਸ ਆ ਜਾਵੇ, ਪਰਿਵਾਰ ਦੀ ਮਦਦ ਕਰਨੀ, ਅ, ਕਿਸ ਤਰ੍ਹਾਂ ਮੁਸ਼ੱਕਤ ਜਿਹੜੀ ਆ ਕੀਤੀ ਜੀ?
ਭਾਈ ਸਾਹਿਬ, ਉਹ ਬੱਚੇ ਦੇ ਭਰਾ ਨੇ ਅੱਜ ਸਟੇਟਮੈਂਟ ਦਿੱਤੀ ਆ ਤੇ ਉਹਦੇ ਚਾਚੇ ਨੇ ਵੀ ਦਿੱਤੀ। ਇੱਕ ਵਾਰੀ ਇੱਕ ਵਾਰੀ ਜਾ ਕੇ ਸੁਣ ਲਿਓ ਤੇ ਦੁਬਾਰਾ ਮੈਨੂੰ ਪਰੇਸ਼ਾਨ ਇਹ ਸਵਾਲ ਨਹੀਂ ਕਰੋਗੇ। ਦੇਖੋ, ਪਰੇਸ਼ਾਨੀ ਤਾਂ ਹੋਏਗੀ ਅਗਰ ਬੱਚਾ ਬਾਹਰ ਜਾਂਦਾ ਆ ਤੇ ਡੈੱਡ ਬਾਡੀ ਵਾਪਸ ਲਿਆਉਣਾ ਕਿਹਦੀ ਰਿਸਪੌਂਸਿਬਿਲਟੀ ਹੈ? ਮੀਡੀਆ ਦੀ। ਮੈਂ ਤੁਹਾਨੂੰ ਇਹੋ ਹੀ ਕਹਿ ਰਿਹਾ ਕਿ ਸਾਡੇ ਬੱਚਿਆਂ ਨੂੰ ਇੱਥੋਂ ਖਾਸ ਤੌਰ ਤੇ ਅੰਮ੍ਰਿਤਸਰ 'ਚ ਭੇਡ ਚਾਲ 'ਚ ਬਾਹਰ ਜਾ ਰਹੇ ਨੇ, ਔਰ ਜਦੋਂ ਇਨਵੈਸਟਮੈਂਟਾਂ, ਫੈਕਟਰੀਆਂ, ਮੈਂ ਉਦਾਹਰਣ ਵੀ ਦਿੱਤਾ ਹੈ ਕਿ ਸੈਮੀ ਕੰਡਕਟਰ ਦੀ ਫੈਕਟਰੀ ਸਾਡੇ ਭਾਰਤ 'ਚ ਲੱਗ ਰਹੀ ਹੈ, ਸੋਲਰ ਦੀ ਫੈਕਟਰੀ ਸਭ ਤੋਂ ਵੱਡੀ ਸਾਡੇ ਭਾਰਤ 'ਚ ਲੱਗ ਰਹੀ ਹੈ, ਆਈ ਬੀ ਐਮ, ਗੂਗਲ, ਕੋਈ ਵੀ I T ਦਾ ਲਓ, ਸਾਡੇ ਭਾਰਤ 'ਚ ਲੱਗ ਰਿਹਾ ਹੈ। ਸਾਡੇ ਇੱਥੇ ਬੱਚਿਆਂ ਨੂੰ ਟ੍ਰੇਨਿੰਗ ਮਿਲ ਰਹੀ ਹੈ ਤੇ ਅਗਰ ਅੰਮ੍ਰਿਤਸਰ ਦੇ ਬੱਚੇ ਬਾਹਰ ਭੇਡ ਚਾਲ 'ਚ ਜਾਣਗੇ ਤੇ ਨੁਕਸਾਨ ਕਿਹਦਾ ਹੋਏਗਾ? ਇਹ ਸਾਰੀਆਂ ਚੀਜ਼ਾਂ ਸਾਨੂੰ ਇੱਥੇ ਲਿਆਉਣੀਆਂ ਚਾਹੀਦੀਆਂ ਨੇ। ਔਰ ਇੱਥੋਂ ਦੀ ਸਰਕਾਰ ਦੀ, ਤੁਸੀਂ ਪਿਛਲੇ ਚਾਰ ਸਾਲ ਦਾ ਸੁਣ ਲਓ, ਜਦੋਂ ਵੀ ਮੈਂ ਦਰਬਾਰ ਸਾਹਿਬ ਮੱਥਾ, ਮੈਂ ਚਾਰ ਸਾਲ ਇਸ ਲਈ ਕਿਹਾ ਕਿਉਂਕਿ ਮੀਡੀਆ ਮੈਨੂੰ ਚਾਰ ਸਾਲ ਦਾ ਖਾਸ ਤੌਰ ਤੇ ਤਵੱਕੂ ਦੇ ਰਿਹਾ ਕਿ ਇਹ ਐਮਬੈਸਡਰ ਨੇ ਹਰ ਸਾਲ ਪੁੱਛਿਆ ਦਰਬਾਰ ਸਾਹਿਬ, ਮੈਂ ਇਹੋ ਹੀ ਕਿਹਾ ਕਿ ਐਜੂਕੇਸ਼ਨ ਪਾਰਟਨਰਸ਼ਿਪ ਸਾਡੇ ਲਈ ਸਭ ਤੋਂ ਜ਼ਰੂਰੀ ਹੈ। ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਸਰਦਾਰ ਤੇਜਾ ਸਿੰਘ ਸਮੁੰਦਰੀ ਉੱਨੀ ਸੌ ਸਤਾਰਾਂ 'ਚ ਸਰਹਾਲੀ 'ਚ ਦੋ ਸਕੂਲ ਖੋਲ੍ਹੇ, ਉਹਨਾਂ 'ਚੋਂ ਇੱਕ ਕੁੜੀਆਂ ਦਾ ਸਕੂਲ ਸੀ। ਦੇਖੋ ਕਿੰਨੀ ਪ੍ਰੋਗਰੈਸਿਵ ਲੀਡਰਸ਼ਿਪ ਸੀਗੀ ਉਦੋਂ। ਜਿਹੜੀ ਵਿੱਦਿਆ ਹੈਗੀ ਆ ਉਹ ਸਾਡੇ ਲਈ ਸਭ ਤੋਂ ਜ਼ਰੂਰੀ ਹੈ ਤੇ ਤੁਹਾਡੇ ਮਾਧਿਅਮ ਦੇ ਥਰੂ ਇਹ ਬੱਚਿਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਇਹ ਮੈਸੇਜ ਜਾਣਾ ਚਾਹੀਦਾ। ਤੇ ਜਿੰਨੇ ਪੋਲੀਟੀਕਲ ਲੀਡਰ ਨੇ, ਜਿੰਨੇ ਇੱਥੋਂ ਦੇ ਇਲੈਕਟਡ ਲੀਡਰ ਨੇ, ਉਹਨਾਂ ਦੀ ਰਿਸਪੌਂਸਿਬਿਲਿਟੀ ਹੈ ਕਿ ਉਹਨਾਂ ਨੇ ਇੰਨੇ ਚਿਰ 'ਚ ਕਿਉਂ ਨਹੀਂ ਕੁਛ ਕੀਤਾ ਜਦੋਂ ਬਾਕੀ ਭਾਰਤ 'ਚ ਹੋ ਰਿਹਾ। ਇਸ ਕਰਕੇ ਇਹ ਇਲੈਕਸ਼ਨ ਜਿਹੜੀ ਹੈ, ਐਤਕਾਂ ਇੱਥੋਂ ਦੇ ਲੋਕ ਅੱਖਾਂ ਖੋਲ੍ਹ ਕੇ ਵੋਟ ਕਰਨਗੇ ਤੇ ਆਹ ਸਾਰੀਆਂ ਚੀਜ਼ਾਂ 'ਚ ਅਕਾਊਂਟੇਬਲ ਰੱਖਣਗੇ।
ਪੰਜ ਸਾਲ ਦੇ ਵਿੱਚ ਕਿੰਨੇ ਕੁ ਨੌਜਵਾਨ ਨੂੰ ਰੋਜ਼ਗਾਰ ਮਿਲੇਗਾ? ਕਿਉਂਕਿ ਜੇ ਜਨਤਾ ਤੁਹਾਨੂੰ ਸਪੋਰਟ ਕਰ ਦਿੰਦੀ ਹੈ, ਅੰਮ੍ਰਿਤਸਰ ਵਾਲੇ ਸਪੋਰਟ ਕਰ ਦਿੰਦੇ ਨੇ, ਕਿੰਨਾ ਕੁ ਰੋਜ਼ਗਾਰ ਮਿਲੇਗਾ ਜੀ ਪੰਜਾਂ ਸਾਲਾਂ 'ਚ?
ਦੇਖੋ, ਤੁਹਾਨੂੰ ਸ਼ਾਇਦ ਪਤਾ ਹੋਏਗਾ ਕਿ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਸਾਡਾ ਜਿਹੜਾ ਭਾਈਚਾਰਾ ਆ ਅਮਰੀਕਾ 'ਚ, ਮੈਂ ਇੱਕ ਹੀ ਦੇਸ਼ ਦੀ ਗੱਲ ਕਰ ਰਿਹਾ ਕਿਉਂਕਿ ਉੱਥੇ ਮੈਂ ਰਿਹਾ, ਉਹ ਅੰਮ੍ਰਿਤਸਰ ਦੀ ਮਦਦ ਕਰਨ ਲਈ ਡਟਿਆ ਆ। ਤੇ ਇੱਥੇ ਚਾਰ ਅਪ੍ਰੈਲ ਨੂੰ ਉਹਨਾਂ ਨੇ ਇੱਕ ਫੰਕਸ਼ਨ ਕੀਤਾ ਸੀ ਜਿੱਥੇ ਅਮਰੀਕਾ ਦੀਆਂ ਟੌਪ ਕੰਪਨੀਆਂ ਆਈਆਂ, ਇੱਥੋਂ ਦੀਆਂ ਕੰਪਨੀਆਂ, ਬੱਚਿਆਂ ਨਾਲ ਵੀ ਉਹਨਾਂ ਨੇ ਗੱਲ ਕੀਤੀ ਔਰ ਸਟਾਰਟਅਪ ਦੇ ਬਾਰੇ ਗੱਲ ਕੀਤੀ। ਤੀਹ ਅਪ੍ਰੈਲ ਨੂੰ ਇਕੱਠੇ ਹੋ ਕੇ ਸਾਰਿਆਂ ਨੇ ਹੰਡਰਡ ਮਿਲੀਅਨ ਡਾਲਰਸ ਅੰਮ੍ਰਿਤਸਰ ਲਈ ਪਲੇਜ ਕੀਤੇ ਨੇ ਔਰ ਉਹ ਘੱਟ ਤੋਂ ਘੱਟ ਅੱਠ ਸੌ ਚਾਲੀ ਕਰੋੜ ਰੁਪਈਆ ਆ। ਤਿੰਨ ਚੀਜ਼ਾਂ 'ਚ ਉਹਨਾਂ ਨੇ ਕਿਹਾ ਕਿ ਅਸੀਂ ਅੰਮ੍ਰਿਤਸਰ ਦੀ ਮਦਦ ਕਰਾਂਗੇ। ਪਹਿਲੀ ਗੱਲ ਸਟਾਰਟਅਪ, ਮੈਨੂੰ ਸਮਝਾਉਣ ਦੀ ਲੋੜ ਨਹੀਂ ਆ ਸਟਾਰਟਅਪ ਕਿਹਦੇ 'ਚ, ਨੌਕਰੀਆਂ। ਦੂਸਰੀ ਡਰੱਗ ਫ੍ਰੀ ਕਰਨ ਲਈ, ਔਰ ਖਾਸ ਤੌਰ ਤੇ ਜਿਹੜੀਆਂ ਦੋ ਸਭ ਤੋਂ ਸਕਸੈਸਫੁਲ ਦਵਾਈਆਂ ਨੇ ਜਿਹੜਾ ਅਮਰੀਕਾ ਪ੍ਰੋਡਿਊਸ ਕਰਦਾ ਆ, ਇੱਕ ਟੀਕਾ, ਇੱਕ ਨੱਕ 'ਚ ਪਾਉਣ ਵਾਲੀ, ਉਹਨਾਂ ਨੇ ਕਿਹਾ ਅਸੀਂ ਫ੍ਰੀ ਸਪਲਾਈ ਕਰਾਂਗੇ ਅੰਮ੍ਰਿਤਸਰ ਨੂੰ।
ਤੀਜਾ, ਜਿੱਥੇ ਵੀ ਅੰਮ੍ਰਿਤਸਰ ਨੂੰ ਜ਼ਰੂਰਤ ਪਈ ਗੰਦਗੀ ਦੀ, ਟੈਕਨੋਲੋਜੀ ਔਰ ਪੈਸੇ ਦੀ ਜ਼ਰੂਰਤ ਹੋਈ ਤੇ ਉਹ ਮਦਦ ਕਰਨਗੇ। ਤੁਸੀਂ ਹਿਸਾਬ ਲਗਾਓ ਕਿ ਇਹ ਤਾਂ ਸਿਰਫ ਸ਼ੁਰੂਆਤ ਹੈ। ਪ੍ਰਧਾਨ ਮੰਤਰੀ ਮੋਦੀ ਸਾਹਿਬ ਦੀਆਂ ਕਈ ਸਕੀਮਾਂ ਨੇ ਜਿਹਦਾ ਜਿਹਦੇ 'ਚ ਕਰੋੜਾਂ ਹੀ ਰੁਪਈਏ ਪਹੁੰਚੇ ਨਹੀਂ। ਅਗਰ ਨਹੀਂ ਪਹੁੰਚੇ ਤੇ ਕਿਉਂ ਨਹੀਂ ਪਹੁੰਚੇ, ਉਹਦੀ ਵੀ ਦੇਖੋ। ਸਮਾਰਟ ਸਿਟੀ ਦਾ ਤੁਹਾਨੂੰ ਪਤਾ ਆ, ਅੰਮ੍ਰਿਤਸਰ ਕਿੰਨੀ ਕੁ ਸਮਾਰਟ ਸਿਟੀ ਬਣ ਗਈ, ਤੋਂ ਪੈਸਾ ਕਿੱਥੇ ਗਾਇਬ ਹੋਇਆ? ਤੁਹਾਨੂੰ ਇਹ ਕੁਐਸਚਨ ਕਰਨਾ ਚਾਹੀਦਾ ਆ, ਲੇਕਿਨ ਐਤਕਾਂ ਲੋਕ ਇਹ ਕੁਐਸਚਨ ਕਰ ਰਹੇ ਨੇ। ਮੈਂ ਤੁਹਾਨੂੰ ਤਦੇ ਇੱਕ 'ਚ ਹੀ ਇੰਨੇ ਉਦਾਹਰਣ ਦੇ ਦਿੱਤੇ ਨੇ ਤੇ ਤੁਸੀਂ ਆਪ ਹੀ ਹਿਸਾਬ ਲਗਾ ਲਓ ਕਿ ਕਿੰਨੀਆਂ ਨੌਕਰੀਆਂ ਬਣਨਗੀਆਂ, ਕਿੰਨੀਆਂ ਸਟਾਰਟਅਪ ਕਰਨਗੀਆਂ। ਦੋ ਸੌ ਪੰਜਾਹ ਬੱਚਿਆਂ ਨੇ ਆਲਰੇਡੀ ਅਪਲਾਈ ਕਰ ਦਿੱਤਾ ਆ ਤੇ ਇਹ ਵਰਕ ਇਨ ਪ੍ਰੋਗਰੈਸ ਹੈ, ਇਹ ਵੱਧਦਾ ਹੀ ਜਾਏਗਾ।
Thank you sir.
ਠੀਕ ਹੈ ਜੀ ਸਰ।